ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਜਿਵੇਂ ਕਿ ਆਦਰਸ਼ ਚੋਣ ਜਾਬਤਾ ਲੱਗ ਚੁੱਕਿਆ ਹੈ, ਇਸ ਤੋਂ ਪਹਿਲਾਂ ਪਾਰਟੀਆਂ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ, ਉੱਥੇ ਹੀ ਕਿਤੇ ਨਾ ਕਿਤੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਪ੍ਰਸ਼ਾਸਨ ਵੀ ਸਖਤ ਹੋਇਆ ਹੈ ਅਤੇ ਸ਼ਹਿਰ ਦੇ ਵਿੱਚ ਲੱਗੇ ਹੋਏ ਪੋਲੀਟੀਕਲ ਬੋਰਡ ਉਤਾਰੇ ਜਾ ਰਹੇ ਨੇ। ਗੱਲ ਕੀਤੀ ਜਾਵੇ ਫਰੀਦਕੋਟ ਜ਼ਿਲ੍ਹੇ ਦੀ ਤਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਚੋਣ ਜਾਬਤਾ ਲਾਗੂ ਹੋਣ ਤੋਂ ਬਾਅਦ ਐਕਸ਼ਨ ਮੋਡ ਦੇ ਵਿੱਚ ਅਧਿਕਾਰੀ ਆਏ ਨੇ ਅਤੇ ਲਗਾਤਾਰ ਫਰੀਦਕੋਟ ਸ਼ਹਿਰ ਦੇ ਵਿੱਚ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਜੋ ਬੋਰਡ ਲੱਗੇ ਹਨ, ਉਹਨਾਂ ਨੂੰ ਉਤਾਰਿਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਸਰਕਾਰ ਦੇ ਹੋਣ, ਚਾਹੇ ਉਹ ਕੇਂਦਰ ਸਰਕਾਰ ਦੇ ਹੋਣ, ਚਾਹੇ ਕਿਸੇ ਵੀ ਪਾਰਟੀ ਦੇ ਹੋਣ, ਹਰ ਇੱਕ ਪਾਰਟੀ ਦੇ ਬੋਰਡ ਉਤਾਰੇ ਜਾ ਰਹੇ ਨੇ। ਇਸ ਸੰਬੰਧ ਦੇ ਵਿੱਚ ਫਰੀਦਕੋਟ ਨਗਰ ਕੌਂਸਲ ਦੇ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਚੋਣ ਜਾਬਤਾ ਲੱਗ ਚੁੱਕਿਆ ਹੈ ਤੇ ਉਸ ਨੂੰ ਪੂਰਾ ਇਨਬਨ ਲਾਗੂ ਕਰਨ ਲਈ ਚੋਣ ਕਮਿਸ਼ਨ ਦੀਆਂ ਜੋ ਹਦਾਇਤਾਂ ਨੇ, ਉਸ ਮੁਤਾਬਕ ਸਾਰੇ ਹੀ ਪੋਲੀਟੀਕਲ ਬੋਰਡ ਉਤਾਰੇ ਜਾ ਰਹੇ ਨੇ। ਤੁਸੀਂ ਵੀ ਵੇਖੋ ਫਰੀਦਕੋਟ ਵਿੱਚ ਉਤਾਰੇ ਜਾ ਰਹੇ ਬੋਰਡਾਂ ਦੀਆਂ ਤਸਵੀਰਾਂ ਅਤੇ ਕੀ ਕਿਹਾ ਇਸ ਮੌਕੇ ਨਗਰ ਕੌਂਸਲ ਦੇ ਮੁਲਾਜ਼ਮ ਜਤਿੰਦਰ ਕੁਮਾਰ ਨੇ।
ਲੋਕ ਸਭਾ ਚੋਣਾਂ 2024 ਜਿੱਦਾਂ ਕੋਡ ਆਫ ਕੰਡਕਟ ਲੱਗ ਚੁੱਕਿਆ, ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀਆਂ ਹਦਾਇਤਾਂ ਨੇ, ਉਹਨਾਂ ਦੀਆਂ ਪਾਲਣਾਵਾਂ ਹਿੱਤ ਥੱਲੇ ਡੀਸੀ ਸਾਹਿਬ ਦੇ ਹੁਕਮਾਂ ਮੁਤਾਬਕ, ਐਸਡੀਐਮ ਸਾਹਿਬ ਦੇ ਹੁਕਮ ਮੁਤਾਬਕ ਅਸੀਂ ਜਿਹੜਾ ਸਾਰੇ ਪੋਲੀਟੀਕਲ ਜਿਹੜੇ ਲੀਡਰਾਂ ਦੇ ਬੋਰਡ ਨੇ, ਪੋਸਟਰ ਨੇ, ਉਹ ਅਸੀਂ ਉਹਨਾਂ ਨੂੰ ਅਗਾਊਂ ਚੇਤਾਵਨੀ ਵੀ ਦੇ ਚੁੱਕੇ ਹਾਂ ਔਰ ਆਪ ਦੀ ਮੁਹਿੰਮ ਲੈ ਕੇ ਸਾਰੇ ਸਾਡੇ ਕਰਮਚਾਰੀ, ਕਲਰਕ, ਸਫਾਈ ਸੇਵਕ, ਸਾਡਾ ਸਾਰਾ ਅਮਲਾ ਸਟਾਫ, ਅਸੀਂ ਸਾਰੇ ਸ਼ਹਿਰ 'ਚ ਰਾਊਂਡ ਤੇ ਨਿਕਲੇ ਹੋਏ ਆ 2 ਦਿਨਾਂ ਤੋਂ ਔਰ ਜਿੰਨੇ ਵੀ ਪੋਲੀਟੀਕਲ ਲੀਡਰਾਂ ਦੇ ਬੋਰਡ ਲੱਗੇ ਹੋਏ ਆ, ਉਹ ਸਾਰੇ ਅਸੀਂ ਲਗਾਤਾਰ ਉਤਾਰ ਰਹੇ ਆ ਔਰ ਨਾਲ ਨਾਲ ਉਹਨਾਂ ਨੂੰ ਵੀ ਅਗਾਹ ਕਰ ਰਹੇ ਆ ਵੀ ਜਿਹੜਾ ਕੋਈ ਤੁਹਾਡਾ ਹੈਗਾ, ਉਹਨਾਂ ਨੂੰ ਲਾਹ ਲਿੱਤਾ ਜਾਵੇ, ਨਹੀਂ ਤਾਂ ਫਿਰ ਇਹਨਾਂ ਵਿਰੁੱਧ ਸਖਤ ਐਕਸ਼ਨ ਲਿਆ ਜਾਵੇ।
ਕਿੰਨੇ ਚਿਰ ਹੋਰ ਚੱਲੂਗੀ ਇਹ ਮੁਹਿੰਮ ਆ ਜਿਹੜੀ?
ਇਹ ਲਗਾਤਾਰ ਹੀ ਚੱਲਣੀ ਹੈ ਜੀ, ਜਦੋਂ ਤੱਕ ਇਹ ਚੋਣਾਂ ਨਹੀਂ ਹੁੰਦੀਆਂ। ਵਾਰ-ਵਾਰ ਮਤਲਬ ਫਿਰ ਪੋਸਟਰ ਲੱਗ ਜਾਂਦੇ ਆ ਕਈ ਵਾਰ, ਇਹ ਤਾਂ ਲਗਾਤਾਰ ਹੀ ਜਿਹੜੀ ਮੁਹਿੰਮ ਹੈ ਇਹ ਚੱਲਣੀ ਹੈ। ਸਾਡੀ ਟੀਮਾਂ ਲਗਾਤਾਰ ਹੀ ਕੰਮ ਕਰ ਰਹੀਆਂ ਸਵੇਰ ਸ਼ਾਮ। ਹਾਂਜੀ।
ਜਿਨ੍ਹਾਂ ਨੇ ਕੋਈ ਬੋਰਡ ਵਗੈਰਾ ਲਾਉਣੇ ਆ, ਉਹ ਕੀ ਕਰਨ?
ਉਹ ਜਿਹੜੇ ਆਪਣੇ ਚੋਣ ਕਮਿਸ਼ਨ ਨੇ ਜਾਂ ਥੱਲੇ ਜੋ ਹਦਾਇਤਾਂ ਨੇ, ਐਸਡੀਐਮ ਸਾਹਿਬ ਤੋਂ ਮਨਜ਼ੂਰੀ ਲੈ ਕੇ, ਥੱਲੋਂ ਮਿਊਨਿਸਪਲ ਕਮੇਟੀ ਤੋਂ ਮਨਜ਼ੂਰੀ ਲੈ ਕੇ ਫੇਰ ਹੀ ਲੱਗਣਗੇ। ਉੱਦਾਂ ਜਿਨ੍ਹਾਂ ਦਾ ਕੋਈ ਨਜਾਇਜ਼ ਲੱਗਿਆ ਹੋਊਗਾ ਤੇ ਉਤਾਰ ਦਿੱਤਾ ਜਾਊਗਾ ਉਸੇ ਵੇਲੇ ਔਰ ਉਹਦੇ ਵਿਰੁੱਧ ਕਾਰਵਾਈ ਵੀ ਕੀਤੀ ਜਾਊਗੀ।
ਸ਼੍ਰੋਮਣੀ ਗੁਰਦੁਆਰਾ। ਓਏ ਓਏ।